ਹੈਲੋ, ਸਤਿ ਸ੍ਰੀ ਅਕਾਲ ਜੀ। cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਤੇ ਹਾਂਜੀ, ਆਪਾਂ ਨੂੰ ਕਮੈਂਟ ਆਇਆ ਹੈ ਮੋਨੀ ਕਰੂਰ ਦਾ। ਉਹਨਾਂ ਨੇ ਕਿਹਾ ਹੈ ਕਿ ਮੱਖਣੀ ਮੀਨਸ ਮਲਾਈ। ਦੇਖੋ ਜੀ, ਮਲਾਈ ਅਲੱਗ ਹੁੰਦੀ ਆ, ਮੱਖਣੀ ਅਲੱਗ ਹੁੰਦੀ ਹੈ, ਠੀਕ ਹੈ ਨਾ? ਜਿਹੜੇ ਤਾਂ ਸਾਡੇ ਪਿੰਡਾਂ ਵਾਲੇ ਲੋਕਾਂ ਨੂੰ ਸਭ ਨੂੰ ਪਤਾ ਵੀ ਮੱਖਣੀ ਕੀ ਹੁੰਦੀ ਹੈ ਤੇ ਮਲਾਈ ਕੀ ਹੁੰਦੀ ਹੈ। ਤੇ ਤੁਸੀਂ ਮੈਨੂੰ ਲੱਗਦਾ ਹੈ ਕਿ ਸ਼ਹਿਰ ਦੇ ਵਿੱਚ ਹੋਵੋਗੇ ਜਿਹੜੇ ਇਹ ਕਿਹਾ ਹੈ ਕਿ ਇੱਕ ਹੀ ਉਹ ਹੁੰਦਾ ਹੈ। ਮਲਾਈ ਉਹ ਹੁੰਦੀ, ਮੈਂ ਤੁਹਾਨੂੰ ਦੱਸ ਦਿੰਦੀ ਆ, ਜਿਹੜਾ ਆਪਾਂ ਦੁੱਧ ਉਬਾਲ ਕੇ ਉਹਦੇ ਉੱਪਰ ਆ ਜਾਂਦੀ, ਆਪਾਂ ਉਹ ਲਾਹ ਲੈਂਦੇ, ਉਹ ਮਲਾਈ ਹੁੰਦੀ ਆ। ਤੇ ਜਿਹੜੀ ਹੁੰਦੀ ਆ ਮੱਖਣੀ, ਉਹ ਆਪਾਂ ਜਿਵੇਂ ਦੁੱਧ ਰਿੜਕਦੇ ਆ ਨਾ, ਜਿਹੜਾ ਲੱਸੀ ਬਣਾਉਣੇ ਆ, ਉਹਦੇ ਉੱਪਰ ਜਿਹੜੀ ਆਉਂਦੀ ਆ ਉਹ ਹੁੰਦੀ ਆ ਮੱਖਣੀ। ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਮੋਟੇ ਹੋਣ ਦੀ ਦਵਾਈ ਹੈ ਕੁਛ। ਤੇ ਲੋਕ ਤਾਂ ਪਤਲੇ ਹੋਣ ਬਾਰੇ ਪੁੱਛ ਰਹੇ ਹੋ, ਤੁਸੀਂ ਮੋਟੇ ਹੋਣ ਬਾਰੇ ਪੁੱਛ ਰਹੇ ਹੋ, ਕੀ ਗੱਲ ਆ ਜੀ? ਸਵਰਨ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜਾ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਹਿਕ ਸਰਨ, ਬਹੁਤ ਬਹੁਤ ਧੰਨਵਾਦ ਜੀ ਮਹਿਕ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਸਿਮਰਜੀਤ ਕੌਰ। ਵੀਰਪਾਲ ਕੌਰ, ਆਪਾਂ ਨੂੰ ਨਾ ਕਈ ਕਮੈਂਟ ਆਉਂਦੇ ਆ, ਵੀਰਪਾਲ ਕੌਰ ਇੱਕ ਬਠਿੰਡੇ ਤੋਂ, ਇੱਕ ਬਰਨਾਲੇ ਤੋਂ। ਤੁਸੀਂ ਨਾਮ ਲਿਖ ਦਿਆ ਕਰੋ ਜੀ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਚਲੋ ਠੀਕ ਹੈ ਜੀ, ਅੱਜ ਆਪਾਂ ਨੂੰ ਇੰਨੇ ਕਮੈਂਟ ਆਏ ਤੇ ਆਪਾਂ ਤੁਹਾਡੇ ਨਾਮ ਬੋਲਤੇ ਆ ਸਾਰਿਆਂ ਦੇ। ਤੇ ਆਪਾਂ ਤੁਹਾਨੂੰ ਅੱਜ ਬਹੁਤ ਵਧੀਆ ਇੱਕ ਨਾਈਟ ਕਰੀਮ ਬਣਾਉਣੀ ਸਿਖਾਵਾਂਗੇ।
ਬਹੁਤ ਹੀ ਵਧੀਆ ਚੀਜ਼ ਆ, ਬਹੁਤ ਕੰਮ ਦੀ ਆ ਤੁਹਾਡੇ। ਤੇ ਜੇ ਤੁਸੀਂ ਡੇਲੀ ਲਗਾਓਗੇ, ਇੱਕ ਵਾਰੀ ਬਣਾ ਕੇ ਤੁਸੀਂ ਰੱਖ ਲਿਓ ਇਹਨੂੰ, ਇਹ ਖਰਾਬ ਨਹੀਂ ਹੋਊਗੀ। ਤੁਸੀਂ ਡੇਲੀ ਲਗਾ ਸਕਦੇ ਹੋ। ਤੁਸੀਂ ਫਰਿੱਜ 'ਚ ਰੱਖ ਦਿਓ ਤੇ ਇਹਨੂੰ ਡੱਬੀ ਛੋਟੀ ਦੇ ਵਿੱਚ ਪਾ ਕੇ ਫਰਿੱਜ 'ਚ ਰੱਖ ਦਿਓ, ਤੇ ਇਹਦੇ ਨਾਲ ਇੰਨਾ ਜ਼ਿਆਦਾ ਫਰਕ ਪਊਗਾ ਤੁਹਾਨੂੰ ਕਿ ਜਿੱਦਾਂ ਤੁਸੀਂ ਚਾਲੀ ਸਾਲ ਦੀ ਉਮਰ ਹੋ ਗਈ ਹੈ ਨਾ, ਤੁਹਾਡੀ ਵੀਹ ਸਾਲ ਵਾਂਗੂ ਸਕਿਨ ਹੋ ਜਾਊਗੀ। ਮਤਲਬ ਜੇ ਤੁਸੀਂ ਡੇਲੀ ਯੂਜ਼ ਕਰੋਗੇ, ਇੰਨਾ ਜ਼ਿਆਦਾ ਜ਼ਬਰਦਸਤ ਗਲੋ, ਮਤਲਬ ਫਰਕ ਪੈਂਦਾ, ਗਲੋ ਆਉਂਦਾ ਇਸ ਚੀਜ਼ ਦੇ ਨਾਲ। ਸਿੰਪਲ ਜਿਹੀਆਂ ਚੀਜ਼ਾਂ ਆਪਣੇ ਕੋਲੇ, ਕੋਈ ਜ਼ਿਆਦਾ ਨਹੀਂ, ਆਪਾਂ ਕੋਈ ਖਰਚੇ ਵਾਲੀਆਂ ਚੀਜ਼ਾਂ ਨਹੀਂ, ਆਪਾਂ ਨੂੰ ਬਹੁਤ ਆਸਾਨੀ ਦੇ ਨਾਲ ਬਾਜ਼ਾਰ ਚੋਂ ਮਿਲ ਜਾਣਗੀਆਂ। ਤੇ ਆਪਾਂ ਇੱਕ ਵਾਰੀ ਲਿਆ ਕੇ ਰੱਖ ਲਈਆਂ ਤੇ ਉਹ ਆਪਣਾ ਬਹੁਤ ਟਾਈਮ ਕੰਮ ਆਉਣਗੀਆਂ, ਖਤਮ ਨਹੀਂ ਹੋਣਗੀਆਂ। ਤੇ ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ। ਆਪਾਂ ਮਿਕਸ ਕਰਨ ਵਾਸਤੇ ਕੌਲੀ ਇੱਕ ਲੈ ਲਈ ਹੈ। ਤੁਸੀਂ ਇਹਨੂੰ ਕੰਚ ਦੇ ਮਤਲਬ ਸ਼ੀਸ਼ੀ ਦੇ ਵਿੱਚ ਹੀ ਪਾ ਕੇ ਰੱਖਣੀ ਆ, ਸਟੋਰ ਕਰਨੀ ਆ, ਕੰਚ ਦਾ ਭਾਂਡਾ ਹੋਵੇ। ਤੇ ਆਹ ਦੇਖੋ ਜੀ, ਆਪਾਂ ਨਾਰੀਅਲ ਦਾ ਤੇਲ, ਨਾਰੀਅਲ ਦਾ ਤੇਲ ਬਹੁਤ ਹੀ ਜ਼ਿਆਦਾ ਵਧੀਆ ਆਪਣੀ ਸਕਿਨ ਵਾਸਤੇ। ਜਿਵੇਂ ਕਿਸੇ ਦੇ ਆਪਾਂ ਕਹਿੰਦੇ ਜਿਵੇਂ ਅੱਗ ਲੱਗ ਗਈ ਹੈ ਨਾ, ਜਲ ਗਿਆ ਕਿਸੇ ਦੇ ਫੇਸ ਤੇ, ਜਲ ਗਿਆ, ਦਾਗ ਪੈ ਗਿਆ, ਤੇ ਉਹ ਆਪਾਂ ਨਾਰੀਅਲ ਦਾ ਤੇਲ ਉਹਦੇ ਤੇ ਲਗਾਉਂਦੇ ਰਵਾਂਗੇ ਨਾ, ਤੇ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਆਹ ਦੇਖੋ ਜੀ, ਆਪਾਂ ਇੱਕ ਚਮਚਾ ਨਾਰੀਅਲ ਦੇ ਤੇਲ ਦਾ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਐਲੋਵੀਰਾ ਜੈਲ ਮਾਰਕੀਟ ਵਾਲੀ ਯੂਜ਼ ਕਰਨੀ ਆ ਤੁਸੀਂ, ਜਿਹੜੀ ਘਰੇ ਆਪਣੇ ਲੱਗੀ ਹੁੰਦੀ ਆ ਉਹ ਵਾਲੀ ਨਹੀਂ ਪਾਉਣੀ ਇਹਦੇ ਵਿੱਚ ਕਰੀਮ ਦੇ, ਤੁਸੀਂ ਮਾਰਕੀਟ ਵਾਲੀ ਯੂਜ਼ ਕਰ ਲਿਓ। ਇੱਕ ਚਮਚਾ ਆਪਾਂ ਪਾ ਲਿਆ ਐਲੋਵੀਰਾ ਦਾ, ਇੱਕ ਚਮਚਾ ਹੀ ਆਪਾਂ ਨਾਰੀਅਲ ਦੇ ਤੇਲ ਦਾ ਪਾ ਲਿਆ। ਤੇ ਤੀਸਰੀ ਚੀਜ਼ ਜਿਹੜੀ ਆਪਾਂ ਪਾਉਣੀ ਆ ਇਹਦੇ ਵਿੱਚ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਫਿਰ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ ਆਪਾਂ, ਵਿਟਾਮਿਨ ਈ ਦਾ ਕੈਪਸੂਲ। ਤੇ ਆਪਾਂ ਨੂੰ ਮਾਰਕੀਟ ਚੋਂ ਬਹੁਤ ਆਸਾਨੀ ਦੇ ਨਾਲ ਮਿਲ ਜਾਂਦਾ, ਮਤਲਬ ਮੈਡੀਕਲ ਸਟੋਰ ਤੋਂ ਮਿਲ ਜਾਂਦੇ ਆਸਾਨੀ ਦੇ ਨਾਲ ਹੀ, ਤੇ ਕੋਈ ਜ਼ਿਆਦਾ ਮਹਿੰਗੇ ਵੀ ਨਹੀਂ ਆਉਂਦੇ। ਇਹਨੂੰ ਆਪਾਂ ਕੱਟ ਕੇ ਤੇ ਇਹਨੂੰ ਤੁਸੀਂ ਲਗਾਉਂਦੇ ਰਹੋਗੇ ਡੇਲੀ, ਇੰਨਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ, ਤੁਸੀਂ ਖੁਦ ਮੈਨੂੰ ਕਮੈਂਟ ਕਰੋਗੇ ਕਿ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਜਦੋਂ ਮੈਨੂੰ ਭੈਣਾਂ ਕਮੈਂਟ ਕਰਦੀਆਂ, ਇੱਕ ਸਿਮਰਜੀਤ ਭੈਣ ਹੁਸ਼ਿਆਰਪੁਰ ਤੋਂ, ਉਹਨਾਂ ਨੇ ਅੱਜ ਹੀ ਕਮੈਂਟ ਕੀਤਾ ਸੀ ਮੈਨੂੰ ਕਿ ਦੀਦੀ ਸਾਨੂੰ ਬਹੁਤ ਜ਼ਿਆਦਾ ਫਰਕ ਆ। ਤੇ ਬੜੀ ਖੁਸ਼ੀ ਮਿਲਦੀ ਹੈ ਜਦੋਂ ਕੋਈ ਭੈਣ ਆਪਾਂ ਨੂੰ ਕਮੈਂਟ ਕਰਦੀ ਆ ਕਿ ਮੈਨੂੰ ਬਹੁਤ ਫਰਕ ਲੱਗਿਆ ਤੁਹਾਡੀ, ਮਤਲਬ ਮੇਰੀ ਕੋਈ ਵੀ ਰੈਮੇਡੀ, ਜਦੋਂ ਮੈਨੂੰ ਕੋਈ ਇਦਾਂ ਕਮੈਂਟ ਕਰਦਾ ਕਿ ਦੀਦੀ ਸਾਨੂੰ ਬਹੁਤ ਫਰਕ ਲੱਗਿਆ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਚਲੋ, ਕਿਉਂਕਿ ਆਮ ਆਪਾਂ ਦੇਖਦੇ ਹਾਂ ਜ਼ਿਆਦਾਤਰ ਲੋਕ ਆ ਜਿਹੜੇ ਮੇਰੀ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਉਹ ਤਾਂ ਮੈਨੂੰ ਲੱਗਦਾ ਹੈ ਕਿ ਮਾਰਕੀਟ ਵਾਲੀਆਂ ਚੀਜ਼ਾਂ ਦਾ ਖਹਿੜਾ ਛੱਡ ਚੁੱਕੀਆਂ ਹੋਣਗੀਆਂ, ਉਹ ਤਾਂ ਬਸ ਘਰੇ ਜਿਹੜੀਆਂ ਨੈਚੁਰਲ ਚੀਜ਼ਾਂ ਉਹੀ ਯੂਜ਼ ਕਰਦੀਆਂ ਹੋਣਗੀਆਂ ਤੇ ਉਹਨਾਂ ਨੂੰ ਫਾਇਦਾ ਵੀ ਬਹੁਤ ਜ਼ਿਆਦਾ ਹੋਊਗਾ। ਤੇ ਭੈਣੋ ਤੁਸੀਂ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਿਓ ਜਿਹੜੀਆਂ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਕਿ ਤੁਹਾਨੂੰ ਕਿੰਨਾ ਕੀ ਫਾਇਦਾ ਲੱਗਦਾ ਹੈ, ਠੀਕ ਹੈ ਨਾ? ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਹ ਵਾਲੀ ਕਰੀਮ ਬਣ ਕੇ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਆਹ ਦੇਖੋ ਜੀ, ਕਰੀਮ ਬਣ ਕੇ ਰੈਡੀ ਹੋ ਗਈ ਹੈ। ਨੇੜੇ ਕਰਕੇ ਦਿਖਾ, ਇਸ ਤਰ੍ਹਾਂ ਦੀ ਕਰੀਮ ਬਣ ਕੇ ਰੈਡੀ ਹੋ ਗਈ ਹੈ, ਠੀਕ ਹੈ। ਇਹਨੂੰ ਆਪਾਂ ਕੀ ਕਰਨਾ, ਤੁਸੀਂ ਥੋੜੀ ਵੱਧ ਬਣਾ ਕੇ ਰੱਖ ਸਕਦੇ ਹੋ। ਮੇਰੇ ਕੋਲ ਬਣੀ ਪਈ ਹੈ, ਮੈਂ ਇਸ ਕਰਕੇ ਤੁਹਾਨੂੰ ਦਿਖਾਉਣਾ ਸੀ। ਮੈਂ ਥੋੜੀ ਮੈਂ ਖੁਦ ਵੀ ਲਗਾਨੀ ਆ, ਬਹੁਤ ਜ਼ਿਆਦਾ ਵਧੀਆ। ਰਾਤ ਨੂੰ ਤੁਸੀਂ ਕੀ ਕਰਨਾ, ਜਦੋਂ ਸੌਣ ਜਾਣਾ, ਤੁਹਾਡੀ ਇੱਕ ਨਾਈਟ ਕਰੀਮ ਬਣ ਕੇ ਰੈਡੀ ਹੋ ਗਈ ਇਹ। ਤੁਸੀਂ ਰਾਤ ਨੂੰ ਸੌਣ ਜਾਣਾ, ਆਪਣਾ ਚੰਗੀ ਤਰ੍ਹਾਂ ਧੋ ਕੇ ਫੇਸ ਨੂੰ ਤੇ ਫਿਰ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਫਿਰ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰੋ ਪਲੀਜ਼। ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਸਪੋਰਟ ਕਰਦੇ ਹੋ, ਇੱਥੋਂ ਤੱਕ ਲੈ ਕੇ ਆਏ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਜਿਹੜੇ ਭੈਣ ਭਾਈ ਆਪਾਂ ਨੂੰ ਸਪੋਰਟ ਕਰਦੇ ਆ, ਤੰਦਰੁਸਤੀਆਂ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।